ਇੱਕ ਲਗਜ਼ਰੀ ਅਪੀਲ ਨੂੰ ਦਿੱਤਾ ਗਿਆ ਇਹਦੇ ਵਿੱਚ, ਇਹਦੀ ਲੁੱਕਸ ਨੂੰ ਕਾਫੀ ਐਲੀਗੈਂਟ ਦਿੱਤਾ ਗਿਆ। ਇਹਦੇ ਵਿੱਚ ਉਨਾਸੀ ਕਿਲੋਵਾਟ ਦੀ ਬੈਟਰੀ ਆ ਰਹੀ pack three, for first owner, life time unlimited kilometre warranty ਮਿਲ ਰਹੀ ਹੈ। ਔਰ ਟੈਂਪਰੇਚਰ ਦੀ ਗੱਲ ਕਰਾਂ, ਨੌਂ ਸੌ ਡਿਗਰੀ ਟੈਂਪਰੇਚਰ ਤੇ ਬੈਟਰੀ ਟੈਸਟ ਕੀਤੀ ਗਈ ਹੈ। ਉੱਨੀ ਇੰਚ ਦੇ ਸਰ ਅਲੋਏ ਵੀਲਸ ਤੁਹਾਨੂੰ ਮਿਲ ਰਹੇ ਵਿਦ ਐਰੋ ਇਨਸਰਟ। ਇਹ ਟਾਇਰਸ ਪ੍ਰੋਪਰ ਈਵੀ ਸੈਗਮੈਂਟ ਲਈ ਹੀ ਬਣੇ ਆ।
ਫਰੰਟ ਕੈਮਰਾ ਜਿਹੜਾ ਹੈ ਕਿ ਕਿੰਨਾ ਕਲੈਰਿਟੀ ਦੇ ਰਿਹਾ, ਫਰੰਟ ਦੇ ਨਾਲ ਨਾਲ ਪਿਛਲੀ ਸੀਟਸ ਵੀ ਪੂਰੀ ਕਲੈਰਿਟੀ ਦੇ ਰਿਹਾ ਕੈਮਰੇ ਦੀ, ਤੇ ਕਲੈਰਿਟੀ ਬਹੁਤ ਵਧੀਆ ਕਲੈਰਿਟੀ ਹੈਗੀ ਹੈ। ਤੁਸੀਂ ਸਿਰਫ ਵੇਵ ਕਰਨਾ ਤੇ ਇਸ ਗੱਡੀ ਦੀ ਜਿਹੜੀ ਹੈ ਡਿੱਕੀ ਉਹ ਓਪਨ ਹੋ ਜਾਏਗੀ, ਤੁਹਾਨੂੰ ਟੱਚ ਕਰਨ ਦੀ ਵੀ ਲੋੜ ਨਹੀਂ ਹੈਗੀ। ਤੇ Live Bharat ਦੇ ਰਫਤਾਰ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਵਾਂਗੇ ਮਹਿੰਦਰਾ ਦੇ E V nine E। nine E ਨੇ ਆਪਣੇ ਆਪ 'ਚ ਬਹੁਤ ਵੱਡੀ ਧਮਾਲ ਕਰ ਦਿੱਤੀ ਮਹਿੰਦਰਾ ਨੇ, ਕਿਉਂਕਿ ਮਹਿੰਦਰਾ ਦੀ ਅੱਜ ਤੱਕ ਦੀ ਸਭ ਤੋਂ ਲਗਜ਼ੂਰੀਅਸਟ ਕਾਰ ਜਿਹੜੀ ਹੈ ਇਹ ਦਿੱਤੀ ਹੈ, ਜਿਸ 'ਚ ਸਾਰੇ Feature ਜਿਹੜੇ ਕਿ ਕਾਰਾਂ 'ਚ ਹੁੰਦੇ ਆ, ਸਾਰੇ Feature ਇਸ ਗੱਡੀ ਦੇ ਵਿੱਚ ਦੇ ਦਿੱਤੇ ਆ। ਪਹਿਲਾਂ ਤਾਂ ਗੱਡੀ ਦੀ ਆਊਟਰ ਲੁੱਕ ਤੁਸੀਂ ਦੇਖੋਗੇ ਤੇ ਬਹੁਤ ਹੀ ਵਧੀਆ ਜਿਹੜੀ ਹੈ ਲੁੱਕ ਦਿੱਤੀ ਗਈ ਹੈ। ਵੱਡੀ ਗੱਲ ਕਰੀਏ ਤਾਂ ਗੱਡੀ ਦੇ ਵਿੱਚ ਸਪੇਸ ਤੁਹਾਨੂੰ ਫਰੰਟ ਬੈਕ ਦੋਨਾਂ ਤੇ ਹੀ ਸਪੇਸ ਦਿੱਤੀ ਗਈ ਹੈ, ਐਲ ਈ ਡੀ ਲਾਈਟ ਤੇ ਨਾਲ ਦੇ ਨਾਲ ਇਹਨੂੰ ਅਡਾਸ Feature ਵੀ ਦਿੱਤਾ ਗਿਆ। ਬਾਕੀ ਸਾਡੇ ਨਾਲ ਕੰਪਨੀ ਦੇ ਪ੍ਰਮੋਟਰ ਹਨ, ਇਹਨਾਂ ਨਾਲ ਗੱਲਬਾਤ ਕਰ ਦਿੰਦੇ ਹਨ। ਤੇ ਸਰ, ਸਵਾਗਤ ਤੁਹਾਡਾ Live Bharat 'ਚ।
Thank you ਜੀ।
ਗੱਡੀ ਜਿਹੜੀ ਈਵੀ ਲਾਂਚ ਕੀਤੀ ਹੈ, ਈਵੀ ਜਿਸ ਤਰ੍ਹਾਂ ਕਿ ਅੱਜ ਦਾ ਜ਼ਮਾਨਾ ਈਵੀ ਦਾ ਜ਼ਮਾਨਾ, ਕਿ ਸਾਰੀ ਦੁਨੀਆ ਈਵੀ ਵੱਲ ਜਾ ਰਹੀ ਹੈ, ਤੇ ਈਵੀ ਦੇ ਵਿੱਚ ਕਿਹੜੇ Feature ਇਸ ਤਰ੍ਹਾਂ ਦੇ ਜਿਹੜੇ ਸਾਰੇ ਨੇ ਮਹਿੰਦਰਾ ਵੱਲ ਆਈ ਜਾਂਦੇ?
ਸਰ, ਜਿਵੇਂ ਤੁਹਾਨੂੰ ਪਤਾ ਹੀ ਹੈ, ਮਹਿੰਦਰਾ ਨੇ ਦੋ ਕਾਰਸ ਆਪਣੀ X E V nine E, B six electric origin S U Vs। ਮੈਂ ਜੀ ਅੱਜ ਦੇ ਟਾਈਮ ਤੇ ਇਹ ਦੋਨੋਂ ਕਾਰਸ ਨੂੰ ਈਵੀ ਸੈਗਮੈਂਟ ਦੇ ਵਿੱਚ ਆਈਕਨਸ ਹੀ ਮੰਨਦੇ ਹਾਂ ਅਸੀਂ, ਠੀਕ ਹੈ। ਜੇ ਮੈਂ ਓਵਰਆਲ ਇਹਦੀ ਐਕਸ ਈ ਵੀ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਾਂ, ਇੱਕ ਲਗਜ਼ਰੀ ਅਪੀਲ ਨੂੰ ਦਿੱਤਾ ਗਿਆ ਇਹਦੇ ਵਿੱਚ, ਇਹਦੀ ਲੁੱਕਸ ਨੂੰ ਕਾਫੀ ਐਲੀਗੈਂਟ ਦਿੱਤਾ ਗਿਆ। ਬੈਟਰੀ ਦੀ ਗੱਲ ਕਰਾਂ, ਉਹਦੇ ਵਿੱਚ ਜਿਵੇਂ ਕਸਟਮਰ ਨੂੰ ਪਹਿਲਾਂ ਐਨਜ਼ਾਇਟੀ ਰਹਿੰਦੀ ਸੀ ਕਿ ਹਾਂ ਕਿ ਕਿੰਨੇ ਕਿਲੋਮੀਟਰ ਰੇਂਜ ਮਿਲੇਗੀ ਜਾਂ ਪ੍ਰੈਕਟੀਕਲੀ ਰਿਲਾਇਬਿਲਟੀ ਹੈਗੀ ਨਹੀਂ ਜਾਂ ਲਾਈਫ ਟਾਈਮ ਕੀ ਵਾਰੰਟੀ ਆ, ਉਹਦੇ ਬਿਹਾਫ ਤੋਂ ਗੱਲ ਕਰਾਂ ਤੇ ਇਹਦੇ ਵਿੱਚ ਉਨਾਸੀ ਕਿਲੋਵਾਟ ਦੀ ਬੈਟਰੀ ਆ ਰਹੀ ਪੈਕ ਥ੍ਰੀ, ਜਿਹਦੇ ਵਿੱਚ ਤੁਹਾਨੂੰ ਵਨ ਟਾਈਮ ਚਾਰਜ ਨਾਲ ਕੰਪਨੀ ਦੱਸਦੀ ਆ ਜੀ ਛੇ ਸੌ ਛਪੰਜਾ kilometre running, but practically ਤੁਹਾਨੂੰ ਮਿਨੀਮਮ ਟੂ ਮਿਨੀਮਮ ਪੰਜ ਸੌ ਪਲੱਸ ਕਿਲੋਮੀਟਰ ਡੈਫੀਨੇਟਲੀ ਮਿਲੇਗੀ ਮਿਲੇਗੀ।
ਡਿਪੈਂਡੈਂਟ ਅਪੋਨ ਕਿਸ ਤਰ੍ਹਾਂ ਕੀ ਡਰਾਈਵਿੰਗ ਕਰਦੇ ਆ।
ਆਪਣੀ ਡਰਾਈਵ ਆਪਣੀ ਡਰਾਈਵੇਬਿਲਟੀ 'ਤੇ ਡਿਪੈਂਡ ਕਰਦਾ ਸਰ। ਮੈਂ ਤੁਹਾਨੂੰ ਵਿਦ ਏ ਸੀ ਹੀ ਦੱਸ ਰਿਹਾ ਹਾਂ, ਮਤਲਬ ਐਵਰੇਜ ਸਪੀਡ ਅੱਸੀ, ਨੱਬੇ, ਸੌ ਦੀ ਵੀ ਹੋਏਗੀ ਤਾਂ ਵੀ ਤੁਹਾਨੂੰ ਇੱਕ ਆਪਟੀਮਮ ਪੰਜ ਸੌ ਪਲੱਸ ਰੇਂਜ ਡੈਫੀਨੇਟਲੀ ਮਿਲੇਗੀ। ਦੂਜੇ ਪਾਸੇ ਇਹਦੀ ਗੱਲ ਕਰਾਂ ਬੈਟਰੀ ਸਟਰਕਚਰ,
ਜਦੋਂ ਬੈਟਰੀ ਦੀ ਬੈਟਰੀ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਜ਼ਿਆਦਾ ਨਾ ਪਹਿਲਾ ਸਵਾਲ ਆਉਂਦਾ, ਬੈਟਰੀ ਕਿੰਨੇ ਚਿਰ ਚੱਲੇਗੀ, ਕਿੰਨੇ ਸਾਲ ਚੱਲੇਗੀ?
ਉਹੀ ਚੀਜ਼ ਨੂੰ ਸਰ ਕੰਪਨੀ ਨੇ ਬਿਲਕੁਲ ਖਤਮ ਹੀ ਕਰਤਾ। ਤੁਹਾਨੂੰ for first owner, life time unlimited kilometre warranty ਮਿਲ ਰਹੀ ਹੈ। ਈਵਨ ਸੇਫਟੀ ਵਾਈਜ਼ ਵੀ ਬੈਟਰੀ ਸਟਰਕਚਰ ਸੇਫਟੀ 'ਤੇ ਕਾਫੀ ਵਰਕ ਕੀਤਾ ਗਿਆ ਹੈ।
ਯਾਨੀ ਕਿ ਅਨਲਿਮਟਿਡ, ਮੈਂ ਮਤਲਬ ਕਿ ਅਨਲਿਮਟਿਡ ਲਾਈਫ ਟਾਈਮ।
ਬਿਲਕੁਲ ਬਿਲਕੁਲ, for first owner sir.
First owner, unlimited life time warranty ਦੇ ਰਹੀ ਹੈ।
ਹਾਂਜੀ ਹਾਂਜੀ ਬਿਲਕੁਲ।
ਬੈਟਰੀ ਦੀ ਸੇਫਟੀ ਦੀ ਗੱਲ ਕਰਾਂ ਸਰ, ਈਵਨ ਨੇਲ ਪੈਨਟਰੇਸ਼ਨ ਤੁਸੀਂ ਸੁਣਿਆ ਨਹੀਂ ਹੋਏਗਾ। ਅਗਰ ਕੁਛ ਅਸੀਂ ਬਾਈ ਡਰਿਲ ਦੇ ਨਾਲ ਕੁਛ ਡਰਿਲ ਵੀ ਕਰ ਦਿੰਦੇ ਹਾਂ ਤਾਂ ਵੀ ਬੈਟਰੀ ਖਰਾਬ ਨਹੀਂ ਹੋਏਗੀ। ਔਰ ਟੈਂਪਰੇਚਰ ਦੀ ਗੱਲ ਕਰਾਂ, ਨੌ ਸੌ ਡਿਗਰੀ ਟੈਂਪਰੇਚਰ 'ਤੇ ਬੈਟਰੀ ਟੈਸਟ ਕੀਤੀ ਗਈ ਹੈ।
ਨੌ ਸੌ ਡਿਗਰੀ ਟੈਂਪਰੇਚਰ ਦੇ ਵਿੱਚ, ਯਾਨੀ ਕਿ ਟੈਂਪਰੇਚਰ ਦੀ ਵੀ ਮਾਰ ਝੱਲੇਗੀ। ਲਾਈਫ ਟਾਈਮ ਵਾਰੰਟੀ ਦੇ ਰਹੇ ਹੋ ਬੈਟਰੀ ਦੀ, ਰੇਂਜ ਵੀ ਅੱਛੀ ਮਿਲ ਰਹੀ ਹੈ, ਤੇ ਇਸ ਤੋਂ ਵੱਡਾ ਮੇਰੇ ਹਿਸਾਬ ਨਾਲ ਬੈਟਰੀ 'ਚ ਕੁਝ ਹੋ ਨਹੀਂ ਸਕਦਾ।
ਰੇਂਜ ਵੀ ਤੁਹਾਨੂੰ ਅੱਛੀ ਮਿਲ ਰਹੀ ਹੈ। ਜਿਹੜਾ ਸਰ ਇਹਦੇ 'ਚ ਗਲੋਬਲ ਪਲੇਟਫਾਰਮ ਆ, ਹਾਰਡਵੇਅਰ ਇੰਕਲੋ ਪਲੇਟਫਾਰਮ ਯੂਜ਼ ਕੀਤਾ ਗਿਆ, ਉਹਦੀ ਆਪਣੇ ਆਪ 'ਚ ਹੀ ਖਾਸੀਅਤ ਹੈ ਕਿ ਇੱਕ ਤਾਂ ਬਲੇਡ ਸੈੱਲ ਟੈਕਨੋਲੋਜੀ ਹੈ, ਉਹਦੀ ਰੇਂਜ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ। ਪਾਵਰ ਡੈਂਸਿਟੀ ਜਿਹੜੀ ਸੈੱਲ ਦੀ ਹੈ, ਉਹ ਐਜ਼ ਕੰਪੇਅਰ ਟੂ ਪਹਿਲਾਂ ਲੀਥੀਅਮ ਆਇਨ ਬੈਟਰੀ ਜਿਵੇਂ ਯੂਜ਼ ਹੁੰਦੀ ਆ, ਉਹਦੇ ਨਾਲੋਂ ਕਿਤੇ ਫਾਰ ਬੈਟਰ ਆ। ਸੋ ਤੁਹਾਡੀ ਬੈ ਕਾਰ ਦੀ ਬੈਟਰੀ ਚਾਰਜ ਵੀ ਜਲਦੀ ਹੋਏਗੀ ਅਤੇ ਰੇਂਜ ਵੀ ਤੁਹਾਨੂੰ ਕਾਫੀ ਵਧੀਆ ਮਿਲੇਗੀ।
ਤੇ ਕਾਰ ਦੀ ਬੈਟਰੀ ਦੇ ਨਾਲ ਨਾਲ ਗੱਡੀ ਦੇ ਲੁੱਕ ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਜਿਹੜੇ ਵੀਲ ਜਿਹੜੇ ਆ, ਵੀਲ ਕਿੰਨੇ ਇੰਚੀ ਦੇ ਵੀਲ ਜਿਹੜੇ ਦਿੱਤੇ ਗਏ ਆ?
ਉੱਨੀ ਇੰਚ ਦੇ ਸਰ ਅਲੋਏ ਵੀਲਸ ਤੁਹਾਨੂੰ ਮਿਲ ਰਹੇ ਵਿਦ ਐਰੋ ਇਨਸਰਟ। ਇਹ ਟਾਇਰਸ ਪ੍ਰੋਪਰ ਈਵੀ ਸੈਗਮੈਂਟ ਲਈ ਹੀ ਬਣੇ ਆ। ਇਹਦੇ ਅੰਦਰ ਸਪੈਸ਼ਲ ਫੋਮ ਯੂਜ਼ ਕੀਤੀ ਗਈ ਹੈ ਤਾਂ ਕਿ ਤੁਹਾਨੂੰ ਵਾਈਲ ਡਰਾਈਵਿੰਗ ਅੰਦਰ ਕੋਈ ਨੋਇਸ ਵਗੈਰਾ ਨਾ ਆਵੇ।
ਯਾਨੀ ਕਿ ਪੂਰੀ ਸ਼ਾਂਤ ਗੱਡੀ, ਪਤਾ ਨਹੀਂ ਚੱਲਦਾ ਗੱਡੀ ਸਟਾਰਟ ਵੀ ਹੈ, ਚੱਲ ਰਹੀ ਹੈ, ਤੇ ਐ ਲੱਗਦਾ ਜਿਵੇਂ ਹਵਾ 'ਚ ਉੱਡ ਰਹੀ ਹੈ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ। ਇਹਦੇ ਗਲਾਸਿਸ ਵੀ acoustic glasses, U V cut glasses use ਕੀਤੇ ਗਏ ਆ। ਉਹਦੇ ਨਾਲ ਵੀ ਤੁਹਾਨੂੰ ਵਾਈਲ ਡਰਾਈਵਿੰਗ ਅੰਦਰ ਕੋਈ ਸਾਊਂਡ ਨਹੀਂ ਆਏਗੀ। ਸਸਪੈਂਸ਼ਨ ਦੀ ਗੱਲ ਕਰਾਂ, ਇੰਟੈਲੀਜੈਂਟ ਇੰਡੀਪੈਂਡੈਂਟ ਸਸਪੈਂਸ਼ਨ ਯੂਜ਼ ਕੀਤੀ ਗਈ ਹੈ। ਮਤਲਬ ਡਿਊਰਿੰਗ ਡਰਾਈਵ ਵੀ ਤੁਸੀਂ ਇੱਕ ਬਹੁਤ ਵਧੀਆ ਐਕਸਪੀਰੀਅੰਸ ਲਓਗੇ ਕਾਰ ਤੋਂ।
ਤੇ ਅੰਦਰ ਦੇ Feature ਦੀ ਗੱਲ ਕਰੀਏ ਤੇ ਅੰਦਰ ਦੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਦੇਖੋ ਵਾਈਡ ਜਿਹੜੀ ਹੈ ਸਿੰਗਲ ਪੈਨਲ ਮਿਲ ਜਾਏਗਾ, ਜਿਸ 'ਚ ਤਿੰਨ ਤੁਹਾਨੂੰ ਵੱਖਰੀ ਵੱਖਰੀਆਂ ਸਕਰੀਨਾਂ ਮਿਲ ਜਾਣਗੀਆਂ, ਜਿਸ 'ਚ ਡਰਾਈਵਰ ਵੱਖਰੀ ਹੈ ਤੇ ਕੋ ਡਰਾਈਵਰ ਜਿਹੜੀ ਸੀਟ ਹੈ ਉੱਥੇ ਤੁਹਾਨੂੰ ਵੱਖਰੀ ਸਕਰੀਨ ਮਿਲ ਜਾਏਗੀ। ਤੇ ਇਸ ਦੇ ਨਾਲ ਨਾਲ ਹੋਰ ਵੀ ਕਈ Feature ਹੈ, ਤੇ ਸਾਨੂੰ ਕਿਹੜੇ ਕਿਹੜੇ Feature ਜਿਹੜੇ ਨਵੇਂ ਐਡ ਕਰ ਦਿੱਤੇ ਗਏ ਇਹਦੇ 'ਚ?
ਸਰ, ਪਹਿਲਾਂ ਤਾਂ ਤੁਸੀਂ ਕੋਈ ਚਿਪ ਸੈੱਟ ਵਗੈਰਾ ਜਾਂ ਸੋਫਟਵੇਅਰ ਤੁਸੀਂ ਸਿਰਫ ਮੋਬਾਇਲ ਫੋਨ ਦੇ ਵਿੱਚ ਸੁਣਿਆ ਹੋਏਗਾ। ਇਹਦੇ ਵਿੱਚ ਹੈ ਟੋਟਲੀ ਸੋਫਟਵੇਅਰ ਡਰਿਵਨ ਵਹੀਕਲ ਆ, managed by Maya, Mahindra artificial intelligence architecture.
A I ਹੁਣ ਗੱਡੀਆਂ 'ਚ ਵੀ ਆ ਗਈ।
ਬਿਲਕੁਲ ਬਿਲਕੁਲ ਸਰ, ਸਨੈਪਡਰੈਗਨ ਕੁਆਲਕਮ ਪ੍ਰੋਸੈ ਚਿਪਸੈਟ ਯੂਜ਼ ਕੀਤਾ ਗਿਆ ਹੈ। ਚੌਵੀ ਜੀ ਬੀ ਇਹਦੀ ਰੈਮ, ਇੱਕ ਸੌ ਅਠਾਈ ਜੀ ਬੀ ਇੰਟਰਨਲ ਮੈਮਰੀ ਹੈ। ਫਾਈਵ ਜੀ ਕਨੈਕਟੀਵਿਟੀ ਦਿੱਤੀ ਗਈ, ਈਵਨ ਤੁਸੀਂ ਕਾਰ ਤੋਂ ਹੌਟਸਪੌਟ ਵੀ ਸ਼ੇਅਰ ਕਰ ਸਕਦੇ ਹੋ। ਅਤੇ ਸੈ
ਕਾਰ ਤੋਂ ਹੌਟਸਪੌਟ ਆਪਣੇ ਮੋਬਾਈਲ 'ਚ ਸ਼ੇਅਰ ਕਰ ਸਕਦੇ ਆ।
ਜੀ ਹਾਂਜੀ, ਬਿਲਕੁਲ ਬਿਲਕੁਲ, ਫਾਈਵ ਜੀ ਕਨੈਕਟ।
ਇਹ ਪਹਿਲੀ ਵਾਰੀ ਹੋਇਆ ਕਿ ਅੱਗੇ ਤੋਂ ਮੋਬਾਈਲ ਤੋਂ ਉਹ ਸ਼ੇਅਰ ਕਰਦਾ ਸੁਣਿਆ, ਹੁਣ ਕਾਰ ਤੋਂ ਸ਼ੇਅਰ ਕਰਾਂਗੇ।
ਬਿਲਕੁਲ ਸਰ, ਸੱਤਰ ਪਲੱਸ O T T apps ਵੀ ਚਲਾ ਸਕਦੇ ਤੁਸੀਂ, YouTube, Amazon Prime, even you can work with Maya. ਮਤਲਬ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੀ driver occupant monitoring system camera ਦਿੱਤਾ ਗਿਆ ਹੈ। ਤੁਸੀਂ ਇਹਦੇ ਨਾਲ ਵੀਡੀਓ ਕਾਲਿੰਗ ਕਰ ਸਕਦੇ ਹੋ, ਸੈਲਫੀ ਲੈ ਸਕਦੇ ਹੋ, ਵੈਬਐਕਸ ਜ਼ੂਮ ਮੀਟਿੰਗ ਵੀ ਇਨ ਕਾਰ ਹੀ ਤੁਸੀਂ ਕਰ ਸਕਦੇ ਹੋ।
ਯਾਨੀ ਕਿ ਤੁਰਦਾ ਫਿਰਦਾ ਆਪਣਾ ਆਫਿਸ ਵੀ ਯੂਜ਼ ਕਰ ਸਕਦੇ ਆ।
ਬਿਲਕੁਲ ਬਿਲਕੁਲ ਸਰ, ਇਹ ਦੇਖੋ, ਮੈਂ ਸੈਲਫੀ ਔਨ ਕਰਕੇ ਦਿਖਾਨਾ ਜੀ। ਦੇਖੋ, ਸੈਲਫੀ ਲੈ ਸਕਦੇ ਤੁਸੀਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਫਰੰਟ ਕੈਮਰਾ ਜਿਹੜਾ ਹੈ ਕਿ ਕਿੰਨਾ ਕਲੈਰਿਟੀ ਦੇ ਰਿਹਾ।
ਕਲੈਰਿਟੀ।
ਫਰੰਟ ਦੇ ਨਾਲ ਨਾਲ ਪਿਛਲੀ ਸੀਟਸ ਵੀ ਪੂਰੀ ਕਲੈਰਿਟੀ ਦੇ ਰਿਹਾ ਕੈਮਰੇ ਦੀ, ਤੇ ਕਲੈਰਿਟੀ ਬਹੁਤ ਵਧੀਆ ਕਲੈਰਿਟੀ ਹੈਗੀ ਹੈ। ਯਾਨੀ ਕਿ ਜ਼ੂਮ ਮੀਟਿੰਗ ਵਗੈਰਾ ਕਰਨੀ ਹੋਵੇ, ਉਹ ਵੀ ਥੋੜ੍ਹੀ ਅਟੈਂਡ ਕਰ ਸਕਦੇ ਆ।
ਹਾਂਜੀ ਬਿਲਕੁਲ। ਬਾਕੀ ਸੈਕਿੰਡ Feature ਦੀ ਗੱਲ ਕਰਾਂ ਮੈਂ, ਇਨ ਇੰਟੀਰੀਅਰ ਨੂੰ ਥੋੜ੍ਹਾ ਹੋਰ ਲਗਜ਼ਰੀ ਬਣਾਉਣ ਲਈ ਇਹਦੇ ਵਿੱਚ ਇਨਫਿਨਿਟੀ ਰੂਫ ਦਿੱਤਾ ਗਿਆ ਸਰ।
ਇਨਫਿਨਿਟੀ ਰੂਫ ਤੇ ਕਾਫੀ ਵੱਡਾ ਤੁਸੀਂ ਦੇਖ ਸਕਦੇ ਹੋ ਇਨਫਿਨਿਟੀ ਰੂਫ ਜਿਹੜਾ ਦਿੱਤਾ ਗਿਆ। ਇਸ ਦੇ ਨਾਲ ਨਾਲ ਜਿਹੜਾ ਮਹਿੰਦਰਾ ਦਾ ਜਿਹੜਾ ਲੋਗੋ ਹੈ, ਉਹ ਵੀ ਨਾਈਟ ਤੇ ਤੁਸੀਂ ਲਾਈਟਿੰਗ ਜਿਹੜੀ ਇੰਜੋਏ ਕਰ ਸਕਦੇ ਹੋ।
ਬਿਲਕੁਲ ਸਰ, ਬਿਲਕੁਲ। ਮਤਲਬ ਇਹਨੂੰ ਤੁਸੀਂ ਈਵਨ ਸੌਂਗਸ ਦੇ ਨਾਲ ਸਿੰਕ ਵੀ ਕਰ ਸਕਦੇ ਹੋ। ਸੋਲਾਂ million plus ambient light colours ਨੇ, ਜਿਹਦਾ ਪੈਟਰਨ ਤੁਸੀਂ ਦੇਖ ਰਹੇ ਹੋ ਸਨਰੂਫ ਤੇ ਵੀ, ਇਨਫਿਨਿਟੀ ਰੂਫ ਤੇ ਵੀ ਵਿਜ਼ੀਬਲ ਹੋਏਗਾ ਤੁਹਾਨੂੰ। ਮੈਂ ਐਂਬੀਐਂਟ ਲਾਈਟ ਦਿਖਾਨਾ ਜੀ, ਇਹਨੂੰ ਤੁਸੀਂ ਕਸਟਮ ਕਰ ਸਕਦੇ ਹੋ। ਸੋਲਾਂ ਮਿਲੀਅਨ ਕਲਰ ਇਹਦੇ 'ਚ ਵੇਰੀਏਸ਼ਨ ਹੈਗੀ, ਆਪਣੇ ਅਕੋਰਡਿੰਗ ਤੁਸੀਂ ਆਪਣੇ ਮੂਡ ਦੇ ਅਕੋਰਡਿੰਗ ਇਹ ਐਂਬੀਐਂਸ ਵੀ ਚੇਂਜ ਕਰ ਸਕਦੇ ਹੋ ਅੰਦਰ ਦਾ। ਠੀਕ ਹੈ ਜੀ।
ਯਾਨੀ ਕਿ ਲਾਈਟਿੰਗ ਕੰਟਰੋਲ ਵੀ ਸਾਡੀ ਉਂਗਲਾਂ ਤੇ ਹੈ।
ਬਿਲਕੁਲ ਬਿਲਕੁਲ ਸਰ, ਠੀਕ ਹੈ। ਕੰਪਨੀ ਨੇ ਉਹਦੇ 'ਤੇ ਵੀ ਵਰਕਆਊਟ ਕੀਤਾ ਹੈ। ਤੁਹਾਨੂੰ ਪ੍ਰੀ ਇੰਸਟਾਲਡ ਕੁਛ ਸਾਊਂਡਸ ਨੇ, ਤੁਹਾਨੂੰ ਆਰਟੀਫਿਸ਼ਅਲ ਸਾਊਂਡ ਆਏਗੀ ਕਾਰ ਦੀ। ਜਿਵੇਂ ਮੈਂ ਔਨ ਕਰਦਾ ਜੀ, ਤੁਸੀਂ ਦੇਖ ਰਹੇ ਹੋ, ਅਗਰ ਮੈਂ ਰੇਸ ਦੇਵਾਂਗਾ, artificial sound sir.
Okay, ਕਿ ਅਸੀਂ ਮਤਲਬ ਕਿ ਆਪਣੀ ਮਰਜ਼ੀ ਦੇ ਅਕੋਰਡਿੰਗ ਸਾਊਂਡ ਵੀ ਇੰਜੋਏ ਕਰ ਸਕਦੇ ਹਾਂ ਥ੍ਰਿਲਿੰਗ ਲਈ।
Thrill ਲੈਣ ਲਈ ਤੁਸੀਂ ਥੋੜ੍ਹਾ ਜਿਹਾ ਥ੍ਰਿਲ ਲੈਣ ਲਈ, ਥੋੜ੍ਹਾ ਫੀਲ ਲੈਣ ਲਈ ਡਰਾਈਵਿੰਗ।
ਕਿੰਨੇ ਸਾਊਂਡ ਹੈਗੇ ਇਹਦੇ 'ਚ?
ਇਹ ਸਰ ਸਿਕਸ ਸਾਊਂਡ ਤੁਸੀਂ ਦੇਖ ਰਹੇ ਹੋ, ਹਰ ਅਲੱਗ-ਅਲੱਗ ਮੋਡਸ ਨੇ, ਆਪਣੀ ਤੁਸੀਂ ਨੀਡ ਦੇ ਅਕੋਰਡਿੰਗ ਇਹਨੂੰ ਕਸਟਮਾਈਜ਼ ਕਰ ਸਕਦੇ ਹੋ। ਸਰ, ਇਹਦੇ ਵਿੱਚ ਇੱਕ ਹੋਰ ਬੜਾ ਵਧੀਆ ਫੀਚਰ ਨਾਲ ਐਡ ਕੀਤਾ ਗਿਆ ਜੀ, ਵੈਨਿਊ ਐਸਕੇਪ ਮੋਡਸ। ਇਹ ਤੁਸੀਂ ਦੇਖ ਰਹੇ ਹੋ ਕੁਝ ਵੈਨਿਊਜ਼ ਇਹਦੇ ਵਿੱਚ ਪ੍ਰੀ ਇੰਸਟਾਲਡ ਨੇ। ਇਹਦੇ ਵਿੱਚ ਹੈ ਜੀ, ਜਿਵੇਂ ਫੋਰ ਐਗਜ਼ਾਮਪਲ ਤੁਸੀਂ ਮੰਨ ਲਓ ਕੋਈ ਸਾਊਂਡ ਪਲੇ ਕੀਤਾ ਹੈ, ਅੰਦਰ ਦਾ ਈਕੋ ਸਾਊਂਡ ਵੀ ਸੇਮ ਜੋ ਮੈਂ ਵੈਨਿਊ ਸਕੇਪ ਇਹਦੇ 'ਚ ਸਿਲੈਕਟ ਕੀਤਾ ਹੋਏਗਾ, ਉਹਦੇ ਤਰ੍ਹਾਂ ਹੀ ਰਿਐਕਟ ਕਰੇਗਾ। ਜਿਵੇਂ ਫੋਰ ਐਗਜ਼ਾਮਪਲ ਜੀ, ਮੈਂ ਸਟੇਡੀਅਮ ਸਿਲੈਕਟ ਕੀਤਾ, ਮੈਂ Amazon Prime 'ਤੇ ਇਹਦੇ 'ਤੇ ਲਾਈਵ ਮੈਚ ਪਲੇ ਕਰਦਾ, ਤੁਸੀਂ ਈਵਨ ਅੰਦਰ ਕਲੈਪਿੰਗ ਵਗੈਰਾ ਕਰੋਗੇ ਜਾਂ ਬੋਲੋਗੇ, ਤੁਹਾਨੂੰ ਐਜ਼ it is feel ਆਏਗੀ ਜਿਵੇਂ ਮੈਂ ਸਟੇਡੀਅਮ 'ਚ ਹੀ ਬੈਠਾ। ਮਤਲਬ ਤੁਹਾਨੂੰ ਮਾਈਕਸ ਵੀ ਕਾਰ ਦੇ ਸੇਮ ਉਸ ਵੈਨਿਊ ਸਕੇਪ ਦੇ ਅਕੋਰਡਿੰਗ ਰਿਐਕਟ ਕਰਨਗੇ, ਰਿਸਪੌਂਸ ਦੇਣ।
ਤੇ ਰੀਅਲ ਟਾਈਮ ਸਾਨੂੰ ਰੀਅਲ ਰੀਅਲ ਜਿਹੜਾ ਐਕਸਪੀਰੀਅੰਸ ਉਹ ਦੇਣਗੇ।
ਬਿਲਕੁਲ ਬਿਲਕੁਲ ਸਰ। ਸਿਕਿਉਰ ਤਿੰਨ ਸੌ ਸੱਠ ਡਿਗਰੀ ਸਰ, ਕਿਸੇ ਪਾਰਟਿਕੂਲਰ ਇੰਸੀਡੈਂਸ 'ਤੇ ਤੁਸੀਂ ਲਾਈਵ ਰਿਕਾਰਡਿੰਗ ਕਰਨਾ ਚਾਹੁੰਦੇ ਹੋ ਇਹ ਸਰਾਊਂਡਿੰਗ ਕੈਮਰੇਜ਼ ਦੀ, ਜਿਵੇਂ ਤਿੰਨ ਸੌ ਸੱਠ ਡਿਗਰੀ ਕੈਮਰਾ ਇਹਦੇ 'ਚ
ਯਾਨੀ ਕਿ ਪਹਿਲਾਂ ਤਾਂ ਸਿਰਫ ਅਸੀਂ ਦੇਖ ਸਕਦੇ ਸੀ ਤਿੰਨ ਸੌ ਸੱਠ, ਹੁਣ ਰਿਕਾਰਡ ਵੀ ਕਰ ਸਕਦੇ ਹਾਂ।
ਸਕਦੇ ਹੋ। ਇੱਕ ਸੌ ਅਠਾਈ ਜੀ ਬੀ ਸਰ ਇਹਦੀ ਇੰਟਰਨਲ ਸਟੋਰੇਜ ਹੈ, ਇਹਦੀ ਸਟੋਰੇਜ ਦੇ ਵਿੱਚ ਸੇਵ ਹੋ ਜਾਏਗਾ। ਹੁਣ ਸਰ ਡਰਾਈਵਰ ਲਈ ਇੱਕ ਖਾਸ ਫੀਚਰ ਆ for Vision X augmented reality ਦੇ ਨਾਲ। ਅਗਰ ਇਹ ਤੁਸੀਂ ਔਨ ਕਰਦੇ ਹੋ, ਸਿਰਫ ਡਰਾਈਵਰ ਲਈ ਇਹ ਫੀਚਰ ਆ। ਇੰਸਟਰੂਮੈਂਟ ਕਲਸਟਰ ਦੇ ਕਾਫੀ ਕੰਟੈਂਟਸ ਜਿਵੇਂ ਤੁਸੀਂ ਸਾਹਮਣੇ ਸਕਰੀਨ 'ਤੇ ਦੇਖ ਰਹੇ ਹੋ, ਇਹ ਤੁਹਾਨੂੰ ਸਾਹਮਣੇ ਵਿਜ਼ੀਬਲ ਹੋਏਗਾ।
ਯਾਨੀ ਮੈਟ੍ਰਿਕਸ ਦੀ ਫਿਲਮਾਂ 'ਚ ਜਿਹੜੀ ਗੱਡੀ ਦਿਖਾਈ ਜਾਂਦੀ ਹੈ, ਉਹ ਤੁਸੀਂ ਰੀਅਲ ਲਾਈਫ 'ਚ ਦਿਖਾ ਰਹੇ ਹੋ ਅੱਜ।
ਬਿਲਕੁਲ ਸਰ, ਤੁਹਾਨੂੰ ਕੋਈ ਵੀ ਡ- ਮਤਲਬ ਇੰਟਰੈਕਸ਼ਨ ਡਿਸਟਰਬ ਨਹੀਂ ਹੋਏਗੀ ਤੁਹਾਡੀ ਇਹਦੇ 'ਚ। ਜਿਵੇਂ ਬਲਾਈਂਡ ਸਪੋਟ ਡਿਟੈਕਸ਼ਨ ਦਾ ਫੀਚਰ ਤੁਸੀਂ ਸੁਣਿਆ ਹੋਏਗਾ, ਜਿਵੇਂ ਕੋਈ ਸਾਨੂੰ ਓਵਰਟੇਕ ਕਰ ਰਿਹਾ ਹੋਵੇ ਤਾਂ ਮਿਰਰ ਦੇ ਵਿੱਚ ਇੱਕ ਯੈਲੋ ਕਲਰ ਦੀ ਇੰਡੀਕੇਸ਼ਨ ਆਉਂਦੀ ਹੈ।
ਹਾਂਜੀ।
ਇਹ ਵਿਜ਼ਨ ਐਕਸ ਜਿਹੜਾ ਮੈਂ ਔਗਮੈਂਟਡ ਰਿਐਲਿਟੀ 'ਚ ਦੱਸਿਆ ਵਾ, ਉਹਦੇ 'ਤੇ ਵੀ ਤੁਹਾਨੂੰ ਇਹ ਇੰਡੀਕੇਸ਼ਨ ਮਿਲੇਗੀ, ਬਲਾਈਂਡ ਸਪੋਟ ਡਿਟੈਕਸ਼ਨ।
ਯਾਨੀ ਔਰ ਇਹ ਵਿਜ਼ਨ ਐਕਸ ਜਿਹੜਾ ਉਹ ਓਨਲੀ ਡਰਾਈਵਰ can check, ਮਤਲਬ ਕਿ ਡਰਾਈਵਰ ਹੀ ਦੇਖ ਸਕਦਾ ਉਹਨੂੰ।
ਬਿਲਕੁਲ ਸਰ, ਬਿਲਕੁਲ। ਡਰਾਈਵਰ ਲਈ ਸਰ ਯੂਜ਼ਫੁਲ ਇਨਫੋਰਮੇਸ਼ਨ ਜੋ ਇੰਸਟਰੂਮੈਂਟ ਕਲਸਟਰ ਦੀ ਹੈ, ਇੰਸਟਰੂਮੈਂਟ ਕਲਸਟਰ 'ਤੇ ਅਸੀਂ ਦੇਖਦੇ ਹਾਂ, ਸਾਡਾ ਰੋਡ ਤੋਂ ਧਿਆਨ ਹਟਦਾ ਹੈ। ਵਿਜ਼ਨ ਐਕਸ ਤੁਸੀਂ ਆਪਣੇ ਆਈਜ਼ ਦੇ ਬਿਲਕੁਲ ਸਾਹਮਣੇ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ ਸਰ, ਇੰਡੀਕੇਟਰ ਦਿੰਦੇ ਹੋ ਤੁਸੀਂ, ਬਲਾਈਂਡ ਵਿਊ ਮੋਨੀਟਰ ਤੁਹਾਨੂੰ ਮਿਲ ਰਿਹਾ, ਕੈਮਰਾ ਔਨ ਹੋ ਜਾਏਗਾ ਤੁਹਾਡਾ ਮੀਟਰ ਦੇ ਵਿੱਚ ਹੀ।
ਯਾਨੀ ਕਿ ਸੇਫਟੀ ਦੀ ਪੂਰਾ ਪੂਰਾ ਧਿਆਨ ਦਿੱਤਾ ਗਿਆ ਹੈ ਕਿ ਬਲਾਈਂਡ ਵਿਊ ਸਪੋਰਟ ਜਿਹੜਾ ਉਹ ਵੀ ਇਹੀ ਆਪਣੀ ਸਕਰੀਨ 'ਚ ਦੇਖ ਸਕਦੇ ਆ।
ਬਿਲਕੁਲ ਸਰ।
ਏਅਰ ਬੈਗ ਕਿੰਨੇ ਇਹਦੇ 'ਚ?
ਸੈਵਨ ਏਅਰ ਬੈਗਸ ਨੇ ਸਰ।
ਸੱਤ air bag.
Five star car ਦੀ ਰੇ ਰੇਟਿੰਗ ਹੈ। ਓਵਰਆਲ ਇਹਦੀ ਬੋਡੀ ਰੋਲ 'ਤੇ ਜਾਂ ਟੋਰਜਨ ਸਟਿਫਨੈਸ 'ਤੇ ਵੀ ਕਾਫੀ ਕੰਮ ਕੀਤਾ ਗਿਆ, ਸੋ ਤੁਹਾਨੂੰ ਮਤਲਬ ਸੇਫਟੀ ਵਾਈਜ਼ ਵਧੀਆ ਮਿਲੇਗੀ ਆਪਸ਼ਨ ਕਾਰ ਤੋਂ। ਇਸ ਤੋਂ ਇਲਾਵਾ ਜੀ, ਪਹਿਲਾਂ ਤੁਸੀਂ ਅਡਾਸ ਸੁਣਿਆ ਹੋਏਗਾ ਲੈਵਲ ਟੂ, ਅਤੇ ਇਹਦੇ ਵਿੱਚ ਜੀ ਲੈਵਲ ਟੂ ਪਲੱਸ ਪਲੱਸ ਆ। ਉਹਦੇ 'ਚ ਕੁਝ ਖਾਸ ਫੀਚਰਸ ਹੋਰ ਐਡ ਹੋਏ ਨੇ, ਜਿਵੇਂ ਐਮਰਜੈਂਸੀ ਬ੍ਰੇਕ। ਤੁਸੀਂ ਫੋਰਵਰਡ ਜਦੋਂ ਅਸੀਂ ਡਰਾਈਵ ਕਰਦੇ ਹਾਂ, ਉਸ ਕੇਸ 'ਚ ਐਮਰਜੈਂਸੀ ਬ੍ਰੇਕ ਤਾਂ ਤੁਸੀਂ ਸੁਣਿਆ ਹੋਏਗਾ, ਬਟ ਇਹਦੇ ਵਿੱਚ ਤੁਸੀਂ ਅਗਰ ਰਿਵਰਸ ਗੇਅਰ ਵੀ ਪਾ ਕੇ ਕਾਰ ਕਿਤੇ ਪਾਰਕਿੰਗ ਆਊਟ ਕਰ ਰਹੇ ਹੋ ਜਾਂ ਕਿਸ ਤਰ੍ਹਾਂ ਰਿਵਰਸ 'ਤੇ ਵੀ ਅਗਰ ਕੋਈ ਮੂਵ ਕਰ ਰਿਹਾ ਪਿੱਛੋਂ, ਤਾਂ ਤੁਹਾਨੂੰ ਬੈਕ ਤੋਂ ਵੀ ਆਟੋਮੈਟਿਕ ਆਟੋਮੈਟਿਕ ਬ੍ਰੇਕ ਮਿਲੇਗੀ।
ਯਾਨੀ ਕਿ ਫਰੰਟ ਬੈਕ ਦੋਨੋਂ ਸਾਈਡ ਹੀ ਸੇਫਟੀ ਹੋ ਗਈ।
ਬਿਲਕੁਲ ਸਰ, ਬਿਲਕੁਲ। ਆਟੋ ਪਾਰਕ ਦੇ ਵਿੱਚ ਵੀ ਸਰ, ਪਹਿਲਾਂ ਨਾਰਮਲੀ ਕੀ ਹੁੰਦਾ ਸੀ ਆਟੋ ਪਾਰਕ ਦੇ ਵਿੱਚ, ਜੋ ਇਹਦੇ ਵਿੱਚ ਆਲਰੇਡੀ ਫੀਚਰ ਮਿਲ ਰਿਹਾ, ਲੈਫਟ ਰਾਈਟ ਅਸੀਂ ਇੰਡੀਕੇਟਰ ਦੇਵਾਂਗੇ, ਜਿਸ ਸਾਈਡ ਸਾਨੂੰ ਅਗਰ ਡਿਸਿਪਲਨ 'ਚ ਪਾਰਕਿੰਗ ਮਿਲ ਰਹੀ ਹੈ, ਉਹਦੇ ਵਿੱਚ ਹੀ ਕਾਰ ਆਪਣੇ ਆਪ ਇੱਕ ਸਫੀਸ਼ੀਐਂਟ ਸਪੇਸ ਫਾਈਂਡ ਆਊਟ ਕਰੇਗੀ। ਅਗਰ ਉਹ ਸਪੇਸ ਮਿਲੀ ਤਾਂ ਕਾਰ ਆਟੋਮੈਟਿਕਲੀ ਉਹਦੇ 'ਚ ਪਾਰਕ ਕਰ ਕਰੇਗੀ। ਇਹਦੇ ਲਈ ਕੀ ਹੈ, ਫ- ਤੁਹਾਨੂੰ ਪੰਜ ਰਡਾਰ ਮਿਲ ਰਹੇ ਮਿਲ ਰਹੇ ਆ, ਛੇ ਸੈਂਸਰ ਫਰੰਟ 'ਤੇ, ਛੇ ਰੇਅਰ 'ਤੇ ਵੀ ਮਿਲ ਰਹੇ ਆ। ਬਟ ਚਲੋ ਇਹ ਤਾਂ ਸਿਰਫ ਤਾਂ ਹੈ ਕਿ ਅਗਰ ਤੁਹਾਨੂੰ ਡਿਸਿਪਲਨ 'ਚ ਪਾਰਕਿੰਗ ਮਿਲਦੀ ਹੈ, ਬਟ ਇਨ ਕੇਸ ਅੰਮ੍ਰਿਤਸਰ, ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਤੁਹਾਨੂੰ ਮੰਨ ਲਓ ਕਿਤੇ ਡਿਸਿਪਲਨ ਦੇ ਵਿੱਚ ਪਾਰਕਿੰਗ ਨਹੀਂ ਮਿਲਦੀ, ਕਿਉਂਕਿ ਉਹ ਅੱਜ ਦੇ ਟਾਈਮ 'ਤੇ ਸਿਰਫ ਮਾਲਸ ਵਗੈਰਾ 'ਚ ਹੀ ਮਿਲਦੀ ਹੈ, ਰੋਡ 'ਤੇ ਅਗਰ ਤੁਹਾਨੂੰ ਨਹੀਂ ਮਿਲ ਰਹੀ, ਤੁਸੀਂ ਵਰਚੁਅਲੀ ਕੋਈ ਏਰੀਆ ਵੀ ਸਿਲੈਕਟ ਕਰ ਸਕਦੇ ਹੋ ਕਿ ਜੋ ਸਕਰੀਨ 'ਤੇ ਵਿਜ਼ੀਬਲ ਹੋਏਗਾ, ਉਹ ਏਰੀਆ ਸਿਲੈਕਟ ਕਰ ਦਿਓ, ਉਸ ਏਰੀਆ 'ਤੇ ਜਾ ਕੇ ਵੀ ਕਾਰ ਪਾਰਕਿੰਗ ਹੋ ਜਾਏਗੀ।
Auto parking.
ਬਿਲਕੁਲ ਬਿਲਕੁਲ। ਅਗਰ ਸਰ ਤੁਸੀਂ ਪਾਰਟੀ ਵਗੈਰਾ ਦਾ ਵੀ ਸ਼ੌਂਕ ਰੱਖਣਾ ਚਾਹੁੰਦੇ ਤਾਂ ਉਹਦੇ ਲਈ ਤੁਹਾਨੂੰ ਬਾਹਰ ਨਹੀਂ ਜਾਣਾ ਪਏਗਾ, ਤੁਸੀਂ ਖੁਦ ਕਾਰ ਦੇ ਵਿੱਚ ਵੀ ਪਾਰਟੀ ਵਾਲਾ ਮਾਹੌਲ ਬਣਾ ਸਕਦੇ। ਤੁਸੀਂ ਦੇਖ ਸਕਦੇ ਹੋ, ਜੋ ਤੁਸੀਂ Song play ਕਰੋਗੇ, Song ਦੇ ਨਾਲ ਫੀਚਰ ਹੈ ਗਰੂਵ ਮੀ, ਜਿਹਦੇ ਵਿੱਚ ਲਾਈਕ ਐਮ ਡਾਂਸ, ਕਾਰ ਦੀਆਂ ਲਾਈਟਸ ਤੁਹਾਨੂੰ ਫੀਲ ਕਰੇਗੀ ਕਿ ਕਾਰ ਵੀ ਤੁਹਾਡੇ ਨਾਲ ਡਾਂਸ ਕਰ ਰਹੀ ਹੈ।
ਯਾਨੀ ਕਿ ਵੈਸੇ ਯਾਰਾਂ ਦੋਸਤਾਂ ਨਾਲ ਟ੍ਰਿਪ 'ਚ ਨਿਕਲਦੇ ਤੇ ਪਾਰਟੀ ਬਣ ਜਾਂਦੀ ਹੈ, ਤੇ ਲੇਕਿਨ ਇਹ ਪਾਰਟੀ ਜਿਹੜੀ ਹੈ ਉਹ ਸਾਨੂੰ ਗੱਡੀ ਦੇ ਵਿੱਚ ਹੀ ਫੀਲ ਨੂੰ ਮਿਲ ਜਾਏਗੀ ਪੂਰੀ ਵਿਦ ਲਾਈਟਿੰਗ।
ਬਿਲਕੁਲ ਸਰ, ਸੌਂਗਸ ਦੇ ਅਕੋਰਡਿੰਗ ਹੀ ਬੀਪ ਵਗੈਰਾ, ਸਾਰੀ ਲਾਈਟਸ ਦੀ ਸਾਰੀ ਸਿੰਕਿੰਗ ਵਗੈਰਾ ਸੌਂਗਸ ਦੇ ਅਕੋਰਡਿੰਗ ਹੀ ਹੋਏਗੀ, ਇਨਸਾਈਡ ਦਾ ਕਾਰ ਵੀ ਅਤੇ ਆਊਟਸਾਈਡ ਵੀ।
ਜਿਸ ਤਰ੍ਹਾਂ ਕਿ ਇਹਦੀ ਡਿੱਕੀ ਖੋਲ੍ਹਣੀ ਹੋਵੇ ਤੇ ਤੁਸੀਂ ਸਿਰਫ ਵੇਵ ਕਰਨਾ ਤੇ ਇਸ ਗੱਡੀ ਦੀ ਜਿਹੜੀ ਹੈ ਡਿੱਕੀ ਉਹ ਓਪਨ ਹੋ ਜਾਏਗੀ, ਤੁਹਾਨੂੰ ਟੱਚ ਕਰਨ ਦੀ ਵੀ ਲੋੜ ਨਹੀਂ ਹੈਗੀ। ਤੇ ਜੇ ਤੁਸੀਂ ਇਹਨੂੰ ਦੁਬਾਰਾ ਬੰਦ ਕਰਨਾ ਚਾਹੁੰਦੇ ਹੋ ਤੇ ਇੱਥੇ ਬਟਨ ਦਿੱਤਾ ਗਿਆ, ਸਿਰਫ ਇਹਨੂੰ ਪੁਸ਼ ਕਰੋ ਤੇ ਆਪਣੇ ਆਪ ਜਿਹੜੀ ਹੈ ਡਿੱਕੀ ਉਹ ਬੰਦ ਹੋ ਜਾਏਗੀ। ਯਾਨੀ ਕਿ ਤੁਹਾਨੂੰ ਇਹਦੇ ਲਈ ਵੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਹੱਥ 'ਚ ਸਮਾਨ ਹੈ ਤੇ ਈਜ਼ੀਲੀ ਵੇਵ ਕਰਕੇ ਤੁਸੀਂ ਇਹਨੂੰ ਓਪਨ ਕਰ ਸਕਦੇ ਹੋ। ਤੇ ਨਾਲ ਨਾਲ ਤੁਹਾਨੂੰ ਮਿਲੇਗੀ ਬਹੁਤ ਵੱਡੀ ਬੂਟ ਸਪੇਸ ਤੇ ਨਾਲ ਹੀ ਇੱਕ ਟਰੇ ਮਿਲ ਜਾਏਗੀ, ਜਿਹੜੀ ਕਿ ਇਸ ਸਟਾਈਲਿਸ਼ ਟਰੇ ਜਿਹੜੀ ਹੈ ਇਹ ਤੁਸੀਂ ਇੱਥੇ ਮੈਨੂਅਲੀ ਯੂਜ਼ ਕਰ ਸਕਦੇ ਹੋ। ਇਹਨੂੰ ਆਟੋ ਫੋਲਡ ਟਰੇ ਹੈਗੀ ਹੈ, ਤੁਸੀਂ ਇਹਨੂੰ ਕਰ ਸਕਦੇ ਹੋ। ਉਸ ਦੇ ਨਾਲ ਨਾਲ ਟੂਲ ਕਿੱਟ ਲਈ ਵੀ ਸਪੇਸ ਦਿੱਤੀ ਗਈ ਹੈ ਤੁਹਾਨੂੰ ਇੱਥੇ।
ਵਿਦ ਬੈਕ ਲਾਈਟ ਵੀ ਮਿਲੇਗੀ ਤੁਹਾਨੂੰ ਤੇ ਗੱਡੀ ਦੇ ਵਿੱਚ ਫਰੰਟ ਦੇ ਵਿੱਚ ਵੀ ਜਿਹੜੀ ਹੈ ਸਪੇਸ ਦਿੱਤੀ ਗਈ ਹੈ। ਤੇ ਇਸ ਗੱਡੀ ਦੇ ਫਰੰਟ ਦੇ ਉੱਤੇ ਛੇ ਸੈਂਸਰ ਹੈ, ਛੇ ਸੈਂਸਰ ਪਿੱਛੇ ਮਿਲ ਜਾਣਗੇ, ਅਡਾਸ Feature ਮਿਲ ਜਾਏਗਾ। ਤੇ ਗੱਡੀ ਦੇ ਵਿੱਚ Feature ਇੰਨੇ ਜ਼ਿਆਦਾ ਹੈ ਕਿ ਤੁਸੀਂ ਜਿੰਨੀ ਦੇਰ ਤੱਕ ਆਪ ਐਕਸਪੀਰੀਅੰਸ ਨਹੀਂ ਕਰੋਗੇ, ਮੈਂ ਪੂਰਾ ਐਕਸਪਲੇਨ ਨਹੀਂ ਕਰ ਸਕਦਾ। ਇਸ ਕਰਕੇ ਜਲਦੀ ਆ ਜਾਓ, ਟੈਸਟ ਡਰਾਈਵ ਅਵੇਲੇਬਲ ਹੈ। ਟੈਸਟ ਡਰਾਈਵ ਲਓ ਤਾਂ ਸਾਨੂੰ ਵੀ ਕਮੈਂਟ ਕਰਕੇ ਦੱਸੋ ਕਿ ਕਿਹੜੇ ਐਡਵਾਂਸ Feature ਇਹਨੂੰ ਤੁਹਾਨੂੰ ਜ਼ਿਆਦਾ ਐਡਵਾਂਸ ਲੱਗਦੇ ਆ।